ਪੰਜਾਬ ਸਰਕਾਰ ਦੇ ਹੈਲੀਕਾਪਟਰ ਦਾ ਮੁੱਦਾ ਹਾਲੇ ਪੰਜਾਬ ਵਿੱਚ ਬਣਿਆ ਹੋਇਆ, ਪਰ ਉਸ ਦੇ ਨਾਲ ਹੀ ਇੱਕ ਹੋਰ ਖਬਰ ਆ ਰਹੀ ਹੈ ਕਿ ਪੰਜਾਬ ਸਰਕਾਰ ਇੱਕ ਟੈਂਪਰੇਰੀ ਹੈਲੀਪੈਡ ਬਣਾ ਰਹੀ ਹੈ ਮੁਹਾਲੀ ਦੇ ਵਿੱਚ, ਫੇਸ 8 ਮੁਹਾਲੀ ਦੇ ਵਿੱਚ, ਜਿੱਥੇ ਸੁਹਾਣਾ ਸਾਹਿਬ ਗੁਰਦੁਆਰਾ ਹੈ, ਜਿਹੜਾ PSCB ਦਾ ਦਫ਼ਤਰ ਹੈ, ਜਿੱਥੇ ਅਕਸਰ ਹੀ ਉਹ ਜਗ੍ਹਾ ਜਿਹੜੀ ਧਰਨਿਆਂ ਲਈ ਵਰਤੀ ਜਾਂਦੀ ਹੈ, ਚਾਹੇ ਕਿਸੇ ਨੇ ਵੀ ਧਰਨਾ ਦੇਣਾ, ਚਾਹੇ ਲੈਂਡ ਪੂਲਿੰਗ ਖਿਲਾਫ, ਚਾਹੇ ਕਿਸੇ ਵੀ ਮਸਲੇ ਦੇ ਉੱਤੇ ਧਰਨਾ ਦਿੱਤਾ ਜਾਂਦਾ ਤਾਂ ਉਸ ਜਗ੍ਹਾ ਤੇ ਜਿਹੜਾ ਦਿੱਤਾ ਜਾਂਦਾ ਸੀ। ਤਾਂ ਹੁਣ ਉੱਥੇ ਇੱਕ ਹੈਲੀਪੈਡ ਬਣ ਰਿਹਾ। ਪਹਿਲਾ ਹੈਲੀਪੈਡ ਹੈ ਮੁਹਾਲੀ ਦੇ ਵਿੱਚ ਜਿਹੜਾ ਕਿ ਟੈਂਪਰੇਰੀ ਤੌਰ ਤੇ ਉੱਥੇ ਬਣਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਕਿ 50 ਲੱਖ ਰੁਪਏ ਦੀ ਲਾਗਤ ਨਾਲ ਇੱਕ ਟੈਂਪਰੇਰੀ ਹੈਲੀਪੈਡ, ਜਿਸ ਦੇ ਆਸੇ-ਪਾਸੇ ਤਾਰਾਂ ਦੀ ਫੈਂਸਿੰਗ ਕਰਕੇ ਤੇ ਜੋਰਾਂ ਦੇ ਉੱਤੇ ਗਮਾਡਾ ਇਹਦਾ ਕੰਮ ਚਲਾ ਰਿਹਾ, ਗਮਾਡਾ ਇਹਦਾ ਲਗਾਤਾਰ ਜੋਰਾਂ ਦੇ ਉੱਤੇ ਕੰਮ ਚਲਾ ਰਿਹਾ, ਜਿਸ ਨੂੰ ਲੈ ਕੇ ਚਰਚੇ ਵੀ ਛਿੜੇ ਹੋਏ ਨੇ। ਤੇ ਇੱਕ ਅੰਗਰੇਜ਼ੀ ਅਖਬਾਰ ਹਿੰਦੁਸਤਾਨ ਜਿਹੜੀ ਟਾਈਮਜ਼ ਮੁਤਾਬਕ ਜਿਹੜਾ ਉਹ ਹੈਲੀਪੈਡ ਆ ਉਹਦੇ ਨੇੜੇ ਇੱਕ ਗੈਸਟ ਹਾਊਸ ਹੈ ਤੇ ਉਸ ਗੈਸਟ ਹਾਊਸ ਤੇ ਵੀ ਪਹਿਲਾਂ ਬਹੁਤ ਜ਼ਿਆਦਾ ਪੈਸਾ ਲਾ ਕੇ ਤਿਆਰ ਕੀਤਾ ਹੋਇਆ ਹੈ। ਇੱਕ ਗੈਸਟ ਹਾਊਸ ਹੈ ਤੇ ਉਸ ਗੈਸਟ ਹਾਊਸ ਦੇ ਵਿੱਚ ਵੀ ਜਦੋਂ ਅਰਵਿੰਦ ਕੇਜਰੀਵਾਲ ਪੰਜਾਬ ਆਉਂਦੇ ਨੇ ਤਾਂ ਉਸ ਗੈਸਟ ਹਾਊਸ ਵਿੱਚ ਰੁਕਦੇ ਨੇ। ਇਹ ਖਬਰ ਅਖਬਾਰ ਦੀ ਖਬਰ ਮੁਤਾਬਕ ਜਿਹੜੀ ਹੈ ਉਹ ਇਹ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਉਸ ਰੈਸਟ ਹਾਊਸ 'ਚ ਰੁਕਦੇ ਨੇ, ਪਰ ਕੀ ਇਹ ਹੈਲੀਪੈਡ ਵੀ ਉਹਨਾਂ ਲਈ ਬਣਾਇਆ ਜਾ ਰਿਹਾ, ਇਹ ਤਾਂ ਸਵਾਲ ਹੈ। ਪਰ ਉਸ ਜਿਹੜੇ ਗੈਸਟ ਹਾਊਸ ਦੇ ਨੇੜੇ ਹੈਲੀਪੈਡ ਬਣਨਾ ਇਹ ਸਵਾਲਾਂ ਦੇ ਘੇਰੇ 'ਚ ਖੜਾ ਕਰਦਾ ਆਮ ਆਦਮੀ ਪਾਰਟੀ ਨੂੰ ਕਿ ਜਿਹੜੇ ਕਹਿੰਦੇ ਸੀ ਕਿ VIP culture ਖਤਮ ਹੋਵੇਗਾ, ਹੁਣ ਉਹਨਾਂ ਲਈ ਥੋੜਾ ਸਫ਼ਰ ਕਰਨਾ ਵੀ ਕਾਰਾਂ ਤੇ ਮੁਸ਼ਕਲ ਹੋ ਰਿਹਾ ਤੇ ਉਹਨਾਂ ਨੂੰ ਉੱਥੋਂ ਹੈਲੀਕਾਪਟਰ ਚਾਹੀਦਾ। ਉਸ ਤੋਂ ਅੱਗੇ ਦਾ ਜਿਹੜਾ ਸਵਾਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਕੋਲ ਪਹਿਲਾਂ ਹੈਲੀਪੈਡ ਲਈ ਜਗ੍ਹਾ ਹੈ, ਕਿਉਂਕਿ ਉਹਨਾਂ ਦੀ ਰਿਹਾਇਸ਼ ਦੇ ਵਿੱਚ ਹੈਲੀਪੈਡ ਦੀ ਜਗ੍ਹਾ ਹੁੰਦੀ ਹੈ। ਉਸ ਤੋਂ ਅੱਗੇ ਜਿੰਨੇ ਕੈਬਨਿਟ ਮੰਤਰੀ ਨੇ ਉਹ ਸਾਰੇ ਆਂਦੀਆਂ ਕੋਠੀਆਂ, ਸਰਕਾਰੀ ਕੋਠੀਆਂ ਲਗਭਗ ਚੰਡੀਗੜ੍ਹ ਦੇ ਵਿੱਚ ਨੇ, ਪਰ ਮੁਹਾਲੀ ਦੇ ਵਿੱਚ ਪਹਿਲੀ ਵਾਰ ਟੈਂਪਰੇਰੀ ਬੇਸ ਦੇ ਉੱਤੇ ਹੈਲੀਪੈਡ ਬਣਨਾ, ਜਿਸ ਤੇ ਇਹ ਵੀ ਹੈ ਕਿ ਗਮਾਡਾ ਦੇ ਜਿਹੜੇ ਅਧਿਕਾਰੀ ਨੇ ਸਾਕਸ਼ੀ ਸਾਹਨੀ, ਜਿਹੜੇ ਕਿ ਪਹਿਲਾਂ ਤੁਸੀਂ ਜਾਣਦੇ ਹੋ ਕਿ ਅੰਮ੍ਰਿਤਸਰ ਦੇ DC ਵੀ ਸੀ, ਬੜੇ ਚਰਚਾ ਦੇ ਵਿੱਚ ਰਹੇ ਹੈ, ਉਹ ਕਹਿੰਦੇ ਕਿ ਸਾਨੂੰ ਇਸ ਹੈਲੀਪੈਡ ਨੂੰ ਬਣਾਉਣ ਲਈ DC ਮੁਹਾਲੀ ਨੇ ਹੁਕਮ ਦਿੱਤੇ ਨੇ। ਪਰ DC ਮੁਹਾਲੀ ਕੋਮਲ ਮਿੱਤਲ ਇਹ ਕਹਿੰਦੇ ਨੇ ਕਿ ਅਸੀਂ ਕਿਸੇ ਤਰੀਕੇ ਦੀ ਕੋਈ ਗੱਲ ਜਾਂ ਆਦੇਸ਼ ਨਹੀਂ ਦਿੱਤਾ ਇਸ ਜਿਹੜੀ ਹੈ ਹੈਲੀਪੈਡ ਨੂੰ ਬਣਾਉਣ ਲਈ, ਅਸੀਂ ਇਸ ਤਰੀਕੇ ਦਾ ਕੋਈ ਆਦੇਸ਼ ਨਹੀਂ ਦਿੱਤਾ। ਤੇ ਨਾਲ ਹੀ ਦੱਸ ਦਈਏ ਕਿ ਜਿਹੜਾ ਹੈਲੀਪੈਡ ਹੈ ਇਹ ਸਿਰਫ VIP movement ਲਈ ਬਣ ਰਿਹਾ ਹੈ, ਆਮ ਲੋਕਾਂ ਲਈ ਇਹ ਹੈਲੀਪੈਡ ਵਰਤੋਂ ਦੇ ਵਿੱਚ ਉਹ ਨਹੀਂ ਆਵੇਗਾ। ਤੇ ਇਹ ਪਹਿਲਾ ਜਿਹੜਾ ਇਸ ਤਰੀਕੇ ਦਾ ਹੈਲੀ ਜਿਹੜਾ ਪੈਡ ਬਣ ਰਿਹਾ ਮੁਹਾਲੀ ਦੇ ਵਿੱਚ, ਇਸ ਤੋਂ ਪਹਿਲਾਂ ਮੁਹਾਲੀ ਦੇ ਵਿੱਚ ਇਸ ਤਰੀਕੇ ਦਾ ਕੋਈ ਹੈਲੀਪੈਡ ਨਹੀਂ ਹੈ। ਉਸ ਤੋਂ ਬਾਅਦ ਇਸ ਤੇ ਸਵਾਲ ਉਠਾਏ ਨੇ RTI activist ਮਾਨਿਕ ਗੋਇਲ ਨੇ। ਮਾਨਿਕ ਗੋਇਲ ਇਸ ਤੇ ਬੜੇ ਵਿਅੰਗ ਫਿਰ ਕੱਸਦੇ ਨੇ, ਕਿਉਂਕਿ ਪਹਿਲਾਂ ਵੀ ਮਾਨਿਕ ਗੋਇਲ ਨੇ ਇਸ ਸਵਾਲ ਉਠਾਇਆ ਸੀ ਹੈਲੀਕਾਪਟਰ ਦੇ। ਤਾਂ ਮਾਨਿਕ ਗੋਇਲ ਕਹਿੰਦੇ ਨੇ ਕਿ ਜਦੋਂ ਪੁੱਛਿਆ ਅਫਸਰਾਂ ਨੂੰ ਕਿ ਹੈਲੀਪੈਡ ਕਿਸ ਲਈ ਬਣਾਇਆ ਜਾ ਰਿਹਾ, ਤਾਂ ਉਹ ਕਹਿੰਦੇ ਕੋਈ ਸਰਜੀ ਹੈ। ਹੁਣ ਸਰਜੀ ਕੌਣ ਨੇ? ਤਾਂ ਉੱਥੇ ਸਵਾਲ ਹੈ ਕਿ ਜਦੋਂ ਜਿਸ ਮਾਹੌਲ ਦੇ ਵਿੱਚ ਪੰਜਾਬ ਕਰਜ਼ੇ ਦੇ ਵਿੱਚ ਡੁੱਬ ਰਿਹਾ ਹੈ, 2000 ਕਰੋੜ ਦਾ ਕਰਜ਼ਾ ਫਿਰ ਪੰਜਾਬ ਸਰਕਾਰ ਲੈਣ ਜਾ ਰਹੀ ਹੈ, ਉਸ ਦੇ ਵਿੱਚ 50 ਲੱਖ ਲਾ ਕੇ ਇੱਕ ਟੈਂਪਰੇਰੀ ਹੈਲੀਪੈਡ ਬਣਾਉਣਾ ਕਿੰਨਾ ਕੁ ਵਾਜਿਬ ਹੈ? ਨਾਲ ਉਹਨਾਂ ਕਿਹਾ ਕਿ ਇਹ ਸਵਾਲ ਤੇ ਡੀਸੀ ਮੁਹਾਲੀ ਜਿਹੜੇ ਆ ਉਹ ਸਾਫ਼ ਕਹਿ ਗਿਆ ਕਿ ਸਾਨੂੰ ਪਤਾ ਨਹੀਂ, ਗਮਾਡਾ ਵਾਲੇ ਕਹਿ ਰਹੇ ਆ ਕਿ ਅਸੀਂ 50 ਲੱਖ ਰੁਪਇਆ ਲਾ ਕੇ ਬਣਾ ਰਹੇ ਹਾਂ, ਸਾਨੂੰ ਉਧਰੋਂ ਹੁਕਮ ਆਇਆ। ਸੋ ਇਹ ਸਾਰੇ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਹੈਲੀਪੈਡ ਕਿਸ ਲਈ ਬਣਾਇਆ ਜਾ ਰਿਹਾ, ਤੁਹਾਨੂੰ ਇਸ ਦੀ ਕਿਉਂ ਜ਼ਰੂਰਤ ਪਈ, ਜਦ ਕਿ ਤੁਹਾਡੀ ਰਿਹਾਇਸ਼ ਦੇ ਵਿੱਚ ਤਾਂ ਪਹਿਲਾਂ ਹੀ ਹੈਲੀਪੈਡ ਹੈ ਤੇ ਤੁਹਾਡੀ ਰਿਹਾਇਸ਼ ਤਾਂ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਹੈ। ਸੋ ਪੰਜਾਬ ਦੇ ਵਿੱਚ ਜਿਹੜੀ ਇਹ ਹੈਲੀਪੈਡ ਬਣਨਾ ਇਹ ਸਵਾਲਾਂ ਦੇ ਘੇਰੇ 'ਚ ਲਗਾਤਾਰ ਜ਼ੋਰਾਂ ਤੇ ਕੰਮ ਚੱਲ ਰਿਹਾ ਤੇ ਲਗਭਗ 13 ਜਨਵਰੀ ਤੱਕ ਇਹ ਕੰਪਲੀਟ ਹੋਣ ਦੇ ਅਸਾਰ ਨੇ। ਕਿਹਾ ਜਾ ਰਿਹਾ ਕਿ ਦਿਨ ਰਾਤ ਕੰਮ ਕਰਕੇ ਕਿ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਹੈ ਕਿ ਦਿਨ ਰਾਤ ਕੰਮ ਕਰਕੇ ਇਸ ਹੈਲੀਪੈਡ ਨੂੰ ਤਿਆਰ ਕੀਤਾ ਜਾਵੇ। ਇਸ ਦੀ ਇੰਨੀ ਐਮਰਜੈਂਸੀ ਲੋੜ ਕੀ ਪੈ ਗਈ ਹੈ, ਇਹ ਵੀ ਇੱਕ ਜਿਹੜੀ ਹੈ ਉਹ ਸਵਾਲ ਖੜਾ ਹੈ, ਕਿਉਂਕਿ ਹਿੰਦੁਸਤਾਨ ਟਾਈਮਜ਼ ਦੀ ਖਬਰ ਮੁਤਾਬਕ ਉੱਥੇ ਜਿਹੜੀ ਹੈ ਜਿਹੜੇ ਅਰਵਿੰਦ ਕੇਜਰੀਵਾਲ ਨੇ, ਜਿਹੜਾ ਉੱਥੇ ਨੇੜੇ ਇੱਕ ਰੈਸਟ ਹਾਊਸ ਹੈ, ਜਿੱਥੇ ਗੈਸਟ ਹਾਊਸ ਹੈ, ਜਿੱਥੇ ਅਰਵਿੰਦ ਕੇਜਰੀਵਾਲ ਜਦੋਂ ਆਉਂਦੇ ਨੇ ਉਹ ਰਹਿੰਦੇ ਨੇ, ਤੇ ਕਹਿੰਦੇ ਇਸ ਬੁੱਧਵਾਰ ਵੀ ਜਿਹੜਾ ਕੋਈ ਲੰਘਿਆ ਬੁੱਧਵਾਰ ਹੋਵੇਗਾ, ਉਸ ਬੁੱਧਵਾਰ ਵੀ ਜਾਂ ਕੱਲ੍ਹ ਜਿਹੜਾ ਬੁੱਧਵਾਰ ਲੰਘਿਆ, ਇਹ ਤਾਂ ਹਜੇ ਕਲੀਅਰ ਹੋਣਾ, ਉਸ ਬੁੱਧਵਾਰ ਨੂੰ ਵੀ ਅਰਵਿੰਦ ਕੇਜਰੀਵਾਲ ਉਸੇ ਗੈਸਟ ਹਾਊਸ ਦੇ ਵਿੱਚ ਰੁਕਦੇ ਨੇ। ਤਾਂ ਹੁਣ ਇਸ ਸਵਾਲ ਦਾ ਜਵਾਬ ਦੇਣਗੇ ਜਾਂ ਕੋਈ ਪਰਚਾ ਪਾਉਣਗੇ, ਇਹ ਤਾਂ ਸਰਕਾਰ ਦੇ ਹੱਥ 'ਚ ਹੈ, ਪਰ ਇਹ ਸਵਾਲ ਬਣਦਾ। ਤਾਂ ਇਸ ਤੇ ਗੱਲਬਾਤ ਕੀਤੀ ਅਸੀਂ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਬਾਕੀ ਤਸਵੀਰਾਂ ਦੇ ਵਿੱਚ ਜ਼ੋਰ ਸ਼ੋਰ ਨਾਲ ਜਿਹੜਾ ਕੰਮ ਚੱਲ ਰਿਹਾ ਉਹ ਤੁਸੀਂ ਦੇਖ ਹੀ ਰਹੇ ਹੋ।
ਤਾਂ ਸਾਡੇ ਨਾਲ ਮਾਨਕ ਗੋਇਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਗੋਇਲ ਸਾਹਿਬ ਦੇ ਨਾਲ। ਗੋਇਲ ਸਾਹਿਬ, ਇੱਕ ਹੈਲੀਕਾਪਟਰ ਦਾ ਮਸਲਾ ਤਾਂ ਹਾਲੇ ਚੱਲ ਰਿਹਾ ਹੈ ਕਿ ਝੂਟੇ ਪੁੱਛੇ ਹੈਲੀਕਾਪਟਰ ਦੇ, ਜਿਹਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਇੱਕ ਮਾਹੌਲ ਬਣਿਆ ਹੋਇਆ ਕਿ ਉਸ ਤੋਂ ਬਾਅਦ ਸਰਕਾਰ ਨੇ ਪਰਚਾ ਦਿੱਤਾ, ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ। ਪਰ ਇਹ ਤਾਂ ਹੈਲੀਕਾਪਟਰ ਤੋਂ ਅਗਾਂਹ ਹੁਣ ਹੈਲੀਪੈਡ ਵਾਲਾ ਮਸਲਾ ਵੀ ਆ ਗਿਆ ਹੈ ਕਿ ਇੱਕ ਨਵਾਂ ਹੈਲੀਪੈਡ ਤਿਆਰ ਕੀਤਾ ਜਾ ਰਿਹਾ ਹੈ ਮੁਹਾਲੀ ਦੇ ਵਿੱਚ, ਜਿੱਥੇ ਪਹਿਲਾਂ ਧਰਨੇ ਲੱਗਦੇ ਸੀ, ਪ੍ਰਦਰਸ਼ਨ ਹੁੰਦੇ ਸੀ, ਇੱਕ ਜਗ੍ਹਾ ਸੀ ਮੁਹਾਲੀ 'ਚ ਪੱਕੀ, ਉੱਥੇ ਹੁਣ ਇੱਕ ਹੈਲੀਪੈਡ ਤਿਆਰ ਹੋ ਰਿਹਾ ਹੈ, ਉਸ ਦੀਆਂ ਖਬਰਾਂ ਵੀ ਲੱਗੀਆਂ। ਤੁਸੀਂ ਕਿਵੇਂ ਦੇਖਦੇ ਹੋ ਉਸ ਹੈਲੀਪੈਡ ਨੂੰ?
ਦੇਖੋ, ਮੋਹਾਲੀ ਦੇ ਵਿੱਚ ਹੈਲੀਪੈਡ ਦੀ ਕੋਈ ਬਹੁਤੀ ਲੋੜ ਹੈ ਨਹੀਂ ਸੀ, ਕਿਉਂਕਿ ਮੋਹਾਲੀ ਏਅਰਪੋਰਟ ਵੀ ਨੇੜੇ ਹੀ ਪੈਂਦਾ। ਉਸ ਤੋਂ ਬਾਅਦ CM ਸਾਹਿਬ ਨੂੰ ਤਾਂ ਬਿਲਕੁਲ ਹੀ ਲੋੜ ਨਹੀਂ ਹੈਗੀ ਉਸ ਹੈਲੀਪੈਡ ਦੀ, ਕਿਉਂਕਿ ਉਹਨਾਂ ਦੀ ਸ਼ਾਇਦ ਰਿਹਾਇਸ਼ ਦੇ ਵਿੱਚ ਵੀ ਬਣਿਆ ਜਿੱਥੇ ਉਹ ਹਰ ਰੋਜ਼ ਉਤਰਦੇ ਨੇਗੇ। ਸੋ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਹੈਲੀਪੈਡ ਇੱਥੇ ਕਿਹਦੇ ਲਈ ਬਣਾਇਆ ਜਾ ਰਿਹਾ? ਮੈਂ ਤਾਂ ਇਹੀ ਸੁਣਿਆ ਕਿ ਇੱਥੇ ਕਿਸੇ ਗੈਸਟ ਹਾਊਸ ਦੇ ਨੇੜੇ ਬਣਾਇਆ ਜਾ ਰਿਹਾ, ਕਿਸੇ ਗਮਾਡਾ ਦੇ ਸ਼ਾਇਦ ਪੁੱਡਾ ਦੇ ਗੈਸਟ ਹਾਊਸ ਦੇ ਨੇੜੇ ਬਣਾਇਆ ਜਾ ਰਿਹਾ, ਜਿੱਥੇ ਕੋਈ ਇਹਨਾਂ ਦਾ ਕੋਈ ਸਰਜੀ ਨਾਮਕ ਬੰਦਾ ਰਹਿੰਦਾ ਹੈਗਾ ਅਤੇ ਉਹਨਾਂ ਨੇ ਗੈਸਟ ਹਾਊਸ ਨੂੰ ਰੈਨੋਵੇਟ ਕਰਨ 'ਤੇ ਵੀ ਬਹੁਤੇ ਪੈਸੇ ਲਾਏ ਹੈ। ਅਤੇ ਉਹ ਸਵਾਲ ਹੁਣ ਆਪਣੇ ਭਗਵੰਤ ਮਾਨ ਜੀ ਨੂੰ ਦੱਸਣਾ ਚਾਹੀਦਾ ਕਿ ਹੈਲੀਪੈਡ ਦੀ ਇੱਥੇ ਲੋੜ ਕਿਉਂ ਪਈ ਮੋਹਾਲੀ ਦੇ ਵਿੱਚ।
ਕਿਉਂ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਲੋਕ ਨੇਗੇ, ਇਹ ਇੰਨੇ ਜ਼ਿਆਦਾ ਸੋਹਲ ਹੋ ਗਏ ਕਿ ਇਹਨਾਂ ਨੂੰ ਗੱਡੀ ਦੇ ਵਿੱਚ ਹੁਣ ਕੁਝ 2-4 ਕਿਲੋਮੀਟਰ ਸਫ਼ਰ ਕਰਨਾ ਵੀ ਔਖਾ ਲੱਗਦਾ, ਕਿਉਂਕਿ ਮੁਹਾਲੀ ਤੋਂ ਤੁਸੀਂ ਚੰਡੀਗੜ੍ਹ ਜਾਣਾ, ਚੰਡੀਗੜ੍ਹ ਤੋਂ ਮੁਹਾਲੀ ਆਉਣਾ, ਏਅਰਪੋਰਟ ਤੋਂ ਮੁਹਾਲੀ ਜਾਣਾ ਜਾਂ CM house ਤੋਂ ਮੁਹਾਲੀ ਜਾਣਾ, ਕੋਈ 10 ਮਿੰਟ ਲੱਗਦੇ ਨਹੀਂ ਜਿਨ੍ਹਾਂ ਦੇ ਰੂਟ ਲੱਗੇ ਹੁੰਦੇ ਨੇ, 5 ਮਿੰਟ ਵੀ ਨਹੀਂ ਲੱਗਦੇ। ਸੋ ਇਹਨਾਂ ਨੂੰ ਉਹ ਵੀ ਔਖਾ ਲੱਗਦਾ ਕਿ ਅਸੀਂ ਸਿੱਧੇ ਗੈਸਟ ਹਾਊਸ ਤੋਂ, ਰੈਸਟ ਹਾਊਸ ਤੋਂ, ਜਿੱਥੇ ਹੁਣ ਸੁਣਿਆ ਕਿ ਪੱਕੇ ਡੇਰੇ ਲਾਏ ਹੋਏ ਆ ਇਹਨਾਂ ਦੇ ਬੰਦਿਆਂ ਨੇ, ਉੱਥੋਂ ਸਿੱਧਾ ਅਸੀਂ ਹੈਲੀਪੈਡ 'ਤੇ ਤੇ ਹੈਲੀਪੈਡ ਤੋਂ ਰੈਸਟ ਹਾਊਸ ਦੇ ਵਿੱਚ। ਅਦਰਵਾਈਜ਼ CM ਸਾਹਿਬ ਨੂੰ ਤਾਂ ਲੋੜ ਹੈ ਨਹੀਂ, ਨਾ ਹੀ ਉੱਥੇ ਗਵਰਨਰ ਸਾਹਿਬ ਰਹਿੰਦੇ ਨੇ, ਨਾ ਹੀ ਕੋਈ ਉੱਥੇ ਕੋਈ ਇਹੋ ਜਿਹੇ ਆਫਿਸਰ ਰਹਿੰਦੇ ਜਿਹੜੇ ਹੈਲੀਕਾਪਟਰ ਯੂਜ਼ ਕਰਦੇ ਆ।
ਬਾਕੀ ਮੰਤਰੀਆਂ ਦੀਆਂ ਕੋਠੀਆਂ ਵੀ ਲਗਭਗ 39 ਚ ਹੁੰਦੀਆਂ ਨੇ ਜਿਹੜੀਆਂ ਜ਼ਿਆਦਾਤਰ।
ਸੋ ਜਾਂ 39 'ਚ ਨੇ ਜਾਂ ਫਿਰ ਇੱਧਰਲੇ ਪਾਸੇ ਨੇ ਛੋਟੇ ਸੈਕਟਰਾਂ ਦੇ ਵਿੱਚ 4-3 ਦੇ ਵਿੱਚ, ਇੱਧਰ ਚੰਡੀਗੜ੍ਹ 'ਚ ਹੀ ਨੇ।
ਹਾਂ, ਮਤਲਬ ਲਗਭਗ ਚੰਡੀਗੜ੍ਹ 'ਚ ਹੀ ਰਿਹਾਇਸ਼ਾਂ ਨੇ ਪੰਜਾਬ ਦੇ ਕੈਬਨਿਟ ਮੰਤਰੀਆਂ ਦੀਆਂ।
ਹਾਂਜੀ ਹਾਂ, ਤੇ ਇੱਧਰ 8 ਫੇਜ਼ ਦੇ ਲਵੇ ਮੁਹਾਲੀ ਦੇ ਵਿੱਚ ਕੋਈ ਨਹੀਂ ਰਹਿੰਦਾ। ਇਹ ਜ਼ਰੂਰ ਸੁਣਿਆ ਵੀ ਇੱਥੇ ਇੱਕ ਰੈਸਟ ਹਾਊਸ ਤਕੜਾ ਕਰੋੜਾਂ ਰੁਪਏ ਲਾ ਕੇ ਰੈਨੋਵੇਟ ਕੀਤਾ ਹੈ ਤੇ ਇੱਥੇ ਇਹਨਾਂ ਦਾ ਕੋਈ ਬੰਦਾ ਰਹਿ ਰਿਹਾ ਸਪੈਸ਼ਲ, ਤੇ ਉਹ ਤੇ ਹੁਣ ਭਗਵੰਤ ਮਾਨ ਜੀ ਦੱਸ ਰਹੇ ਵੀ ਇਹ ਉਹ ਕਿਹੜਾ ਬੰਦਾ ਜਿਹੜਾ ਰੈਸਟ ਹਾਊਸ ਦੇ ਨੇੜੇ ਰਹਿ ਰਿਹਾ ਔਰ ਉਹਦੇ ਲਈ ਇਹ ਹੈਲੀਪੈਡ ਬਣ ਰਿਹਾ। ਔਰ ਮਨਿੰਦਰ ਜੀ, ਸਭ ਤੋਂ ਵੱਡੀ ਗੱਲ ਹੈ ਕਿ ਹੈਲੀਪੈਡ ਆਰਜੀ ਹੈ, 50 ਲੱਖ ਰੁਪਏ ਤੁਸੀਂ ਆਰਜੀ ਹੈਲੀਪੈਡ ਲਈ ਕਿਉਂ ਲਗਾ ਰਹੇ ਹੋ? ਔਰ ਬਣਾ ਵੀ ਇਹ ਗਮਾਡਾ ਰਿਹਾ ਤੇ ਗਮਾਡਾ ਕਿਉਂ ਬਣਾ ਰਿਹਾ? ਗਮਾਡਾ ਦੇ ਜਿਹੜੇ ਅਧਿਕਾਰੀ ਨੇਗੇ ਸਾਨੀ ਜੀ, ਸਾਕਸ਼ੀ ਸਾਨੀ, ਉਹ ਕਹਿੰਦੇ ਆ ਜੀ ਸਾਨੂੰ ਤੇ ਜਿਹੜਾ ਹੈਗਾ DC ਮੁਹਾਲੀ ਦੇ ਦਫ਼ਤਰ ਤੋਂ ਹਦਾਇਤ ਆਈ ਸੀ ਕਿ ਇਹ ਹੈਲੀਪੈਡ ਸਾਨੂੰ ਬਣਾ ਕੇ ਦਿਓ। ਔਰ DC ਮੁਹਾਲੀ ਕੋਮਲ ਮਿੱਤਰ ਕਹਿ ਰਹੇ ਆ ਕਿ ਅਸੀਂ ਕੋਈ ਹਦਾਇਤ ਨਹੀਂ ਕੀਤੀ ਐਸੀ, ਕਿ ਉਹਨਾਂ ਦੇ ਬਿਆਨ ਛਪੇ ਅਖਬਾਰਾਂ ਦੇ ਵਿੱਚ ਕਿ ਅਸੀਂ ਕੋਈ ਐਸੀ ਹਦਾਇਤ ਨਹੀਂ ਕੀਤੀ ਕਿ ਸਾਨੂੰ ਹੈਲੀਪੈਡ ਦੀ ਲੋੜ ਹੈ, ਤੁਸੀਂ 50 ਲੱਖ ਰੁਪਈਆ ਲਾਉਣਾ, ਸਾਨੂੰ ਇਹੀ ਨਹੀਂ ਪਤਾ ਕਿਹੜੇ ਬੰਦੇ ਨੇ ਹਦਾਇਤ ਕੀਤੀ ਹੈ ਔਰ ਇਹ ਹੈਲੀਪੈਡ ਦੀ ਸਾਨੂੰ ਕਿਉਂ ਲੋੜ ਹੈ। ਔਰ ਇਹ ਕੋਈ ਹੈਲੀਪੈਡ ਆਮ ਲੋਕਾਂ ਦੇ ਜਾਂ ਕਹਿ ਲਓ ਕੋਈ ਕਿਸੇ ਬਹੁਤ ਅਮੀਰ ਲੋਕ ਹੁੰਦੇ ਆ ਜਿਹੜੇ ਕਿ ਸਰਕਾਰ ਦੇ ਵਿੱਚ ਨਹੀਂ, ਉਹਨਾਂ ਨੂੰ ਵੀ ਇੱਥੇ ਅਲਾਊਡ ਨਹੀਂ ਗਾ, ਇਹ ਸਿਰਫ ਸਰਕਾਰੀ VVIP movement ਲਈ ਅਲਾਊਡ ਨੇਗੇ। ਹੁਣ ਇਹ ਤਾਂ ਭਗਵੰਤ ਮਾਨ ਜੀ ਦੱਸ ਸਕਦੇ ਆ ਕਿ ਜ਼ਿਆਦਾ ਕਿ ਇਹ ਕਿਹਦੇ ਲਈ ਬਣਾਇਆ ਜਾ ਰਿਹਾ ਤੇ ਔਰ ਜਿਹੜਾ ਇਹ VIP culture ਹੈ ਉਹ ਕਿਸ ਥਾਂ 'ਤੇ ਲੈ ਗਏ ਇਹਨਾਂ ਨੂੰ। ਕੁਛ ਕਿਲੋਮੀਟਰ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਵੀ ਜਾਣਾ ਔਖਾ ਲੱਗਦਾ, ਮਤਲਬ ਬੜੇ ਸ਼ਰਮ ਦੀ ਗੱਲ ਹੈ।
ਅੱਛਾ, ਇੱਕ ਗੱਲ ਇਹ ਹੈ ਕਿ ਜੋ ਅਖਬਾਰ ਦੀ ਖਬਰ ਮੁਤਾਬਕ, ਅਸੀਂ ਨਹੀਂ ਕਹਿੰਦੇ ਕਿਉਂਕਿ ਇਹਨਾਂ ਨੇ ਸਰਕਾਰ ਇਸ ਗੱਲ ਦਾ ਬੜਾ ਇਤਰਾਜ਼, ਬੁਰਾ ਇਤਰਾਜ਼ ਮਨਾਉਂਦੀ ਹੈ ਕਿ ਤੁਸੀਂ ਕਹਿੰਦੇ ਹੋ ਜਾਂ ਕਰਦੇ ਹੋ। ਅਖਬਾਰ ਕਹਿੰਦਾ, ਜਿਸ ਅਖਬਾਰ 'ਚ ਇਹ ਖਬਰ ਲੱਗੀ ਹੈ ਕਿ ਬੁੱਧਵਾਰ ਨੂੰ ਉਸੇ ਗੈਸਟ ਹਾਊਸ 'ਚ ਅਰਵਿੰਦ ਕੇਜਰੀਵਾਲ ਵੀ ਰੁਕੇ ਹੈ। ਅਕਸਰ ਹੀ ਉਹ ਕਹਿੰਦੇ ਇੱਥੇ ਰੁਕਦੇ ਆ ਜਦੋਂ ਪੰਜਾਬ ਆਉਂਦੇ ਆ।
ਅੱਛਾ, ਫਿਰ ਉਹੀ ਗੱਲ ਹੈ ਨਾ ਕਿ ਜਿਹੜੀ ਸਾਨੂੰ ਵੀ ਜਾਣਕਾਰੀ ਮਿਲੀ ਸੀ ਉਹੀ ਕਿ ਅਰਵਿੰਦ ਕੇਜਰੀਵਾਲ ਜੀ ਉਹ ਗੈਸਟ ਹਾਊਸ ਦੇ ਨੇੜੇ ਰੁਕਦੇ ਆ ਕਿ ਵਿੱਚ ਰੁਕਦੇ ਆ, ਔਰ ਉੱਥੇ ਰੈਨੋਵੇਸ਼ਨ ਕਾਫੀ ਕੀਤੀ ਗਈ ਹੈ। ਮੈਨੂੰ ਕਿਸੇ ਆਫੀਸਰ ਨੇ ਦੱਸਿਆ ਸੀਗਾ ਕਿ ਕਰੋੜਾਂ ਰੁਪਏ ਉੱਥੇ ਲਾਏ ਗਏ ਆ ਅੰਦਰ ਚੰਗੇ ਬੈੱਡ, ਚੰਗੀ ਉਹਦੀ ਰੈਨੋਵੇਸ਼ਨ ਕਰਨ ਦੇ ਲਈ। ਸੋ ਇਹ ਤਾਂ ਹੁਣ ਭਗਵੰਤ ਮਾਨ ਜੀ ਨੂੰ ਦੱਸਣਾ ਚਾਹੀਦਾ ਵੀ ਜੇ ਅਰਵਿੰਦ ਕੇਜਰੀਵਾਲ ਜੀ ਬਣਾ ਰਹੇ ਹੋ ਤਾਂ ਬਹੁਤੀ ਮਾੜੀ ਗੱਲ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਤਾਂ ਕੁਛ ਲੱਗਦੇ ਨਹੀਂ, ਕਿਉਂਕਿ ਨਾ ਹੀ ਪੰਜਾਬ ਦੇ ਕੋਈ ਅਧਿਕਾਰੀ ਨੇ, ਨਾ ਹੀ ਪੰਜਾਬ ਦੇ ਕੋਈ ਉਹਨਾਂ ਦਾ ਕੋਈ ਪੰਜਾਬ ਦਾ ਉਹਨਾਂ ਕੋਲ ਸਰਕਾਰੀ ਅਹੁਦਾ, ਔਰ ਨਾ ਹੀ ਉਹ ਇਸ ਕਾਬਿਲ ਨੇ ਕਿ ਉਹਨਾਂ ਨੂੰ ਜਿਹੜਾ ਹੈਗਾ ਹੈਲੀਪੈਡ ਬਣਾ ਕੇ ਦਿੱਤੀ ਜਾਵੇ। ਸੋ ਇਹ ਸਵਾਲ ਤੇ ਬਣਦਾ ਹੀ ਹੈ ਨਾ।
ਜੀ ਜੀ ਜੀ, ਧੰਨਵਾਦ ਗੋਇਲ ਸਾਹਿਬ, ਸਮਾਂ ਦਿੱਤਾ ਤੁਸੀਂ।
Thank you ਜੀ, thank you.